ਇਰੇ ਤੇ ਬਿਨਾ ਮਤਲਬ ਦੇ ਇਸ ਕਰਕੇ ਕਿ ਉਹ ਸਰਕਾਰ ਦੀਆਂ ناکਾਮੀਆਂ ਦੇ ਖਿਲਾਫ ਬੋਲਦਾ ਹੈ ਇਹਨਾਂ ਨੇ ਪਹਿਲਾਂ ਪਰਚਾ ਦਿੱਤਾ ਅੱਜ ਹਾਈ ਕੋਰਟ ਵੱਲੋਂ ਜਵਾਬ ਕਿ ਮਿਲੀ ਹੈ ਤੇ ਇਹਨਾਂ ਨੇ ਇੱਕ ਹੋਰ ਪਰਚਾ ਪਾ ਦਿੱਤੋ ਨੂੰ ਫੇਰ ਰੁਕੀ ਰੱਖ ਦਿੱਤਾ ਇਹ ਜਿਹੜਾ ਲੋਕਤੰਤਰ ਦੇ ਵਿੱਚ ਕੰਮ ਹੈ ਪੰਜਾਬ ਚ ਅੱਜ ਤੱਕ ਦੇਖ ਨੂੰ ਮਿਲਿਆ ਨਹੀਂ ਇਸ ਤਰ੍ਹਾਂ ਯਾਦ ਇਹਨਾਂ ਨੂੰ ਪੀੜੇ ਸਭਣਾਉਂਦੇ ਐ ਪਹਿਲਾਂ ਇਹ ਕਹਿੰਦੇ ਐ ਕਿ ਜੀ ਜੇ ਤੁਰ ਬਿਲੀਅੰਸ ਪੜਾਉਂਦੀ ਐ ਤੂੰ ਜਾਓ ਜੇ ਤੂੰ ਸੱਚੀ ਐ ਤਾਂ ਆਪਣਾ ਪ੍ਰੇਸ਼ ਕਰੋ ਪੰਜਾਬੀਆਂ ਨੂੰ ਇਸ ਤਰ੍ਹਾਂ ਠੋਕੀ ਜਾਂਦੇ ਲੇਕਿਨ ਜਦ ਇਹਨਾਂ ਨੂੰ ਵੀ ਦੇ ਸਬਣਾਉਂਦੇ ਆ ਫਿਰ ਕਹਿੰਦੇ ਸਾਡੇ ਨਾਲ ਧੱਕਾ ਕਰਦੇ ਆ ਮੈਂ ਸੱਚਾ ਐ ਮੈਂ ਟੱਟੜ ਇਮਾਨਦਾਰ ਐ ਮੈਂ ਟੱਟੜ ਇਮਾਨਦਾਰ ਐ ਜਾ ਕੇ ਪੇਸ਼ ਨੂੰ ਕਿਹਾ ਦਿੰਦੇ ਦੇਖੋ ਪੰਜਾਬ ਸਰਕਾਰ ਅੱਜ ਦੀ ਤਰੀਕ ਦੇ ਵਿੱਚ ਖੈਰੇ ਦੇ ਨਾਲ ਬਹੁਤ ਜ਼ਿਆਦਾ ਨਜਾਇਜ਼ ਕਰ ਰਹੀ ਐ ਖੈਰੇ ਤੇ ਬਿਨਾ ਮਤਲਬ ਦੇ ਇਸ ਕਰਕੇ ਕਿ ਉਹ ਸਰਕਾਰ ਦੀਆਂ ناکਾਮੀਆਂ ਦੇ ਖਿਲਾਫ ਬੋਲਦਾ ਐ ਇਹਨਾਂ ਨੇ ਪਹਿਲਾ ਪਰਚਾ ਕੀਤਾ ਫਿਰ ਉਹਦੀ ਜ਼ਮਾਨਤ ਨਹੀਂ ਹੋਣ ਦਿੱਤੀ ਅੱਜ ਹਾਈ ਕੋਰਟ ਵੱਲੋਂ ਜ਼ਮਾਨਤ ਮਿਲੀ ਏ ਤੇ ਇਹਨਾਂ ਨੇ ਇੱਕ ਹੋਰ ਪਰਚਾ ਪਾ ਕੇ ਉਹਨੂੰ ਫੇਰ ਉੱਥੀ ਰੱਖ ਲਿਆ ਇਹ ਜਿਹੜਾ ਲੋਕਤੰਤਰ ਦੇ ਵਿੱਚ ਕੰਮ ਹੈ ਪੰਜਾਬ 'ਚ ਅੱਗੇ ਕਦੇ ਦੇਖਣ ਨੂੰ ਮਿਲਿਆ ਨਹੀਂ ਇਸ ਤਰ੍ਹਾਂ ਬਹੁਤ ਹੀ ਗਲਤ ਤਰੀਕੇ ਦੇ ਨਾਲ ਉਹਦੇ ਨਾਲ ਧੱਕਾ ਕੀਤਾ ਜਾ ਰਿਹਾ ਜਦ ਇਹਨਾਂ ਨੂੰ ਈਡੇ ਸੰਭਣਾਉਂਦੇ ਐ ਪਹਿਲਾਂ ਇਹ ਕਹਿੰਦੇ ਐ ਕਿ ਜੀ ਜੇ ਤੁਹਾਨੂੰ ਬਿਜੀਲੈਂਸ ਬਣਾਉਂਦੀ ਐ ਤੁਸੀਂ ਜਾਓ ਜੇ ਤੁਸੀਂ ਸੱਚੇ ਐ ਤਾਂ ਆਪਣਾ ਪੇਸ਼ ਕਰੋ ਪੰਜਾਬੀਆਂ ਨੂੰ ਇਸ ਤਰ੍ਹਾਂ ਠੋਕੀ ਜਾਂਦੇ ਆ ਲੇਕਿਨ ਜਦ ਇਹਨਾਂ ਨੂੰ ਈਡੀ ਦੇ ਸਾਹਮਣੇ ਆਉਂਦੇ ਆ ਫਿਰ ਕਹਿੰਦੇ ਸਾਡੇ ਨਾਲ ਧੱਕਾ ਕਰਦੇ ਆ ਮੈਂ ਸੱਚਾ ਹਾਂ ਮੈਂ ਕਟੜ ਇਮਾਨਦਾਰ ਹਾਂ ਭਾਈ ਤੂੰ ਕਟੜ ਇਮਾਨਦਾਰ ਹੈ ਜਾ ਕੇ ਪੇਸ਼ ਹੋ ਕੇ ਦੱਸ ਦੇ ਲੇਕਿਨ ਇਹ ਕਹਿੰਦੇ ਵੀ ਕਿਸੇ ਦੇ ਘਰ ਅੱਗ ਲੱਗੀ ਤਾਂ ਬਸੰਤਰ ਸਾਡੇ ਘਰ ਲੱਗੀ ਤਾਂ ਅੱਗ ਹੈ ਇਸ ਕਰਕੇ ਇਹ ਜਿਹੜੀ ਦੂਰੀ ਨੀਤੀ ਹੈ ਇਹ ਬਿਲਕੁਲ ਗਲਤ ਹੈ ਔਰ ਖਾਸ ਤੌਰ ਤੇ ਇਸ ਤਰੀਕੇ ਦੇ ਨਾਲ ਹਰ ਪੰਜਾਬੀ ਨੂੰ ਚੱਕ ਕੇ ਅੰਦਰ ਕਰ ਦੇਣਾ ਹਰੇਕ ਨੂੰ ਬਿਜਲੈਂਸ ਤੇ ਬੁਲਾ ਲੈਣਾ ਇਹ ਜਿਹੜਾ ਦਬਾਅ ਦੀ ਨੀਤੀ ਹੈ ਪੰਜਾਬ ਨਾ ਕਦੇ ਦਬਿਆ ਨਾ ਹੀ ਕਦੇ ਦਬੇਗਾ ਪਰ ਜਿਸ ਤਰ੍ਹਾਂ ਦੇਖਿਆ ਹ ਹ ਤੱਕ ਪਰ ਤੁਹਾਨੂੰ ਲੱਗਦਾ ਕੀ ਹੈ ਵੀ ਪਹਿਲਾਂ ਪੰਜਾਬ ਚ ਆ ਕੇ ਉਸ ਤੋਂ ਬਾਅਦ ਹੁਣ ਵੀ ਦੇਖੋ ਮੈਂ ਕੇਜਰੀਵਾਲ ਜੀ ਨੂੰ ਅੱਜ ਵੀ ਸੁਣਿਆ ਉਹ ਕਹਿੰਦੇ ਜੀ ਮੈਨੂੰ ਉੱਥੇ ਬੁਲਾ ਕੇ ਫੜਨਾ ਚਾਹੁੰਦੇ ਆ ਜੇ ਤੇ ਤੁਹਾਨੂੰ ਉਹਨਾਂ ਨੇ ਫੜਨਾ ਹੋਵੇ ਦੇਸ਼ ਦੀ ਸਰਕਾਰ ਹੈ ਦੇਸ਼ ਦੇ ਵਿੱਚ ਦੇਸ਼ ਦੀਆਂ ਏਜੰਸੀਆਂ ਆ ਉਹ ਕਿਤੇ ਵੀ ਫੜ ਸਕਦੀਆਂ ਤੁਸੀਂ ਆਪਣਾ ਪੱਖ ਹੈ ਜਿਹੜਾ ਉਹਨੂੰ ਜਾ ਕੇ ਉੱਥੇ ਪੇਸ਼ਤਾ ਕਰੋ ਕਿ ਜੀ ਤੁਸੀਂ ਮੇਰੇ ਦੇ ਝੂਠਾ ਕਰ ਰਹੇ ਹੋ ਲੇਕਿਨ ਮੈਂ ਇੱਕ ਗੱਲ ਕਹਿ ਦੇਣਾ ਚਾਹੁੰਦਾ ਕਿ ਪੰਜਾਬ ਦੇ ਵਿੱਚ ਵੀ ਸ਼ਰਾਬ ਦਾ ਘੁਟਾਲਾ ਕੋਈ ਛੋਟਾ ਨਹੀਂ ਹੋਇਆ ਹਜ਼ਾਰਾਂ ਕਰੋੜ ਰੁਪਈਆ ਇਹ ਹੜੱਪ ਗਏ ਐ ਔਰ ਜਿਸ ਦਿਨ ਉਹ ਉਹਦਾ ਸਾਫ਼ ਹੋਣਾ ਉਸ ਦਿਨਾਂ ਨੇ ਫੇਰ ਭਜਣਾ ਪੰਜਾਬ ਨੂੰ ਦੋਵੇਂ ਹੱਤਿਆਂ ਚ ਲੁੱਟਿਆ ਜਾ ਰਿਹਾ ਜਿਹੜਾ ਕਿ ਪੰਜਾਬ ਦੇ ਲੋਕ ਬਖਸ਼ਣਗੇ ਨਹੀਂ